ਡੇਲੀ ਪੋਸਟ ਦੇਖ ਰਹੇ ਹੋ ਤੁਸੀਂ, ਅਬੋਹਰ ਤੋਂ ਵਿਧਾਇਕ ਸੰਦੀਪ ਜਾਖੜ ਨੇ ਗੱਲਬਾਤ ਕਰਦੇ ਆ। ਜਾਖੜ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀ ਘਟਨਾ ਅਬੋਹਰ ਦੇ ਵਿੱਚ ਕਾਰੋਬਾਰੀ ਦੇ ਨਾਲ ਹੋਈ ਆ, ਇਸ ਤੇ ਕਿੰਨੇ ਕਾਨੂੰਨੀ ਸਵਾਲ ਖੜੇ ਹੋ ਜਾਂਦੇ ਨੇ?
ਨਹੀਂ, ਦੇਖੋ, ਕਾਨੂੰਨੀ ਸਵਾਲ ਤਾਂ ਖੜੇ ਹੁੰਦੇ ਹੀ ਹੁੰਦੇ, ਲੇਕਿਨ ਇੱਕ ਖੌਫ ਦਾ ਮਾਹੌਲ ਹੈ ਅੱਜ ਦੇ ਦਿਨ ਪੰਜਾਬ ਦੇ ਵਿੱਚ, ਨਾ ਸਿਰਫ ਅਬੋਹਰ ਦੇ ਵਿੱਚ, ਪੰਜਾਬ ਦੇ ਵਿੱਚ। ਪਰਸੋਂ ਜਦੋਂ ਆ ਘਟਨਾ ਘਟਨਾ ਵਾਪਰਦੀ ਹੈ, ਜਿਹੜੀ ਖੌਫਨਾਕ ਘਟਨਾ ਵਾਪਰਦੀ ਹੈ, ਜਦੋਂ ਅਸੀਂ ਉੱਥੇ ਦਾਗ ਤੇ ਗਏ ਤੇ ਹਰ ਵਿਅਕਤੀ ਦੇ ਜ਼ਬਾਨ ਦੇ ਉੱਤੇ ਆਹੀ ਸੀਗਾ ਵੀ ਹੋ ਸਕਦਾ ਕੱਲ ਨੂੰ ਮੈਨੂੰ ਕੋਈ ਟੈਲੀਫੋਨ ਆ ਜੇ, ਹੋ ਸਕਦਾ ਕੋਈ ਮੇਰੇ ਕੋਲੇ ਆ ਜੇ। ਸੋ ਆ ਇੱਕ ਡੈਫੀਨਿਟਲੀ ਪੁਲਿਸ ਦਾ, ਇੰਟੈਲੀਜੈਂਸ ਦਾ ਫੇਲੀਅਰ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਸਰਕਾਰ ਕੀ ਕਰ ਰਹੀ ਤੇ ਰੋਜ਼ ਵਾਰਦਾਤ ਹੋ ਰਹੀ ਹੈ। ਪੰਜਾਬ ਦਾ ਮਾਹੌਲ ਤੁਸੀਂ ਦੇਖੋ, ਚਾਰ ਦਿਨ ਪਹਿਲੇ, I think ਤਿੰਨ ਦਿਨ ਪਹਿਲੇ, ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਆਂਦੇ ਲੁਧਿਆਣੇ, ਉੱਥੇ ਮੀਟਿੰਗ ਕਰਦੇ ਆ, ਵਪਾਰੀਆਂ ਨਾਲ ਮੀਟਿੰਗ ਕਰਦੇ ਆ ਤੇ ਵਪਾਰੀ ਵੱਡੇ ਪੱਧਰ ਤੇ ਉਹਨਾਂ ਦਾ ਸਵਾਗਤ ਕਰਦੇ ਆ ਤੇ ਪੰਦਰਾਂ ਹਜ਼ਾਰ ਕਰੋੜ ਦੀ ਕਮਿਟਮੈਂਟ ਲੈ ਕੇ ਜਾਂਦੇ ਉਹ ਵੀ ਅਸੀਂ ਆ ਕੇ ਉੱਥੇ ਇਨਵੈਸਟ ਕਰਾਂਗੇ। ਪੰਜਾਬ ਦੇ ਵਪਾਰੀ ਪੰਜਾਬ ਦੇ ਵਪਾਰੀ ਕੁਝ ਦਿਨ ਪਹਿਲੇ, ਕੁਝ ਸਾਲ ਇੱਕ ਪਹਿਲੇ ਉੱਤਰ ਪ੍ਰਦੇਸ਼ ਵੀ ਗਏ ਸੀ। ਹੌਲੀ ਹੌਲੀ ਵਪਾਰੀ ਬਾਹਰ ਕਿਉਂ ਜਾ ਰਿਹਾ ਪੰਜਾਬ ਤੋਂ? ਕਿਉਂਕਿ ਬੇਸਿਕ ਜਿਹੜੀ ਹੈ ਨੀਡ ਹੈ ਸੇਫਟੀ। ਤੇ ਤੁਹਾਨੂੰ ਯਾਦ ਹੋਣਾ, ਐਟਲੀਸਟ ਮੈਨੂੰ ਤਾਂ ਯਾਦ ਹੈ, ਜਦੋਂ ਅਸੀਂ ਜਵਾਕ ਸੀਗੇ, ਗੈਂਗਸਟਰ ਵਰਡ ਸ਼ਬਦ ਅਸੀਂ ਪੰਜਾਬ 'ਚ ਸੁਣਿਆ ਹੀ ਨਹੀਂ ਸੀ, ਪਤਾ ਨਹੀਂ ਸੀ। ਜਦੋਂ ਗੈਂਗਸਟਰ ਸੁਣਦੇ ਸੀ ਨਾ, ਕੋਈ ਹੋਰ ਸੂਬਿਆਂ ਦਾ ਧਿਆਨ 'ਚ ਆਉਂਦਾ ਸੀ ਵੀ ਉੱਥੇ ਗੈਂਗਸਟਰ ਹੁੰਦੇ, ਗੈਂਗਸਟਰ ਨਾਂ ਦੀ ਚੀਜ਼ ਹੁੰਦੀ ਹੈ ਉੱਥੇ। ਤੇ ਅੱਜ ਉਹ ਸੂਬਿਆਂ 'ਚ ਆਪਣੇ ਵਪਾਰੀ ਜਾ ਰਹੇ ਤੇ ਸੋਚਣ ਵਾਲੀ ਗੱਲ ਹੈ।
ਅੱਛਾ, ਰਾਜਾ ਵੜਿੰਗ ਦੇ ਬਿਆਨ ਦੇ ਨਾਲ ਤਵੱਕੋ ਰੱਖਦੇ ਹੋ? ਕਹਿੰਦੇ ਮੈਂ ਹੁਣ ਸੈਰ ਕਰਨ ਦੇ ਰਸਤੇ ਬਦਲਤੇ, ਦਹਿਸ਼ਤ ਦਾ ਮਾਹੌਲ ਹੈ, ਕੀ ਪਤਾ ਕੋਈ ਸਾਨੂੰ ਹੀ ਨਾ ਮਾਰ
ਨਹੀਂ ਨਹੀਂ, ਦੇਖੋ, ਹਰ ਵਿਅਕਤੀ, ਰਾਜਾ ਵੜਿੰਗ ਛੱਡੋ, ਹਰ ਵਿਅਕਤੀ ਦੇ ਮਤਲਬ ਆ ਸਵਾਲ ਹੈ ਮਨ ਦੇ ਵਿੱਚ ਹੈ ਵੀ ਜਦੋਂ ਦਿਨ ਦਹਾੜੇ ਕਿਸੇ ਨੂੰ ਵੀ, ਮਤਲਬ ਰੋਜ਼ ਦੇਖ ਰਹੇ ਹੋ ਤੁਸੀਂ, ਸਾਡੇ Sanjay Verma ਜੀ ਨਾਲ ਜਿਹੜਾ ਹੋਇਆ, ਉਸ ਤੋਂ ਦੋ ਦਿਨ ਤਿੰਨ ਦਿਨ ਪਹਿਲੇ ਮੋਗੇ ਡਾਕਟਰ ਸਾਹਿਬ ਸੀਗੇ, ਉਹਨਾਂ ਦਾ ਨਾਂ ਇੱਕ ਹਾਂ, Tania ਜੀ ਦੇ ਫਾਦਰ ਡਾਕਟਰ ਸਾਹਿਬ, ਉਹ ਜਾ ਕੇ ਸਰੇਆਮ ਉਹਨਾਂ ਨੂੰ ਗੋਲੀਆਂ ਮਾਰਤੀ।
Tania ਦੇ ਫਾਦਰ।
ਚਲੋ ਰੱਬ ਦੀ ਮਿਹਰ ਸੀ, ਬਚਤ ਹੋ ਗਈ, ਬਟ ਸਟਿਲ ਕ੍ਰਿਟੀਕਲ ਕੰਡੀਸ਼ਨ 'ਚ ਹੈ ਤੇ ਰੋਜ਼ ਇਸ ਟਾਈਪ ਦੀ ਵਾਰਦਾਤ ਹੋ ਰਹੀ ਹੈ। ਸੋ ਨਹੀਂ, ਮੁੱਦਾ ਕੋਈ ਮੌਕਾ ਦੇਣਗੇ।
ਮੁੱਦਾ ਚੱਕੋਗੇ?
ਅੱਜ ਵਿਸ਼ੇਸ਼ ਸੈਸ਼ਨ ਨਾ ਦੇਤਾ, ਮੈਂ ਤਿੰਨ ਸੌ ਕਿਲੋਮੀਟਰ ਤੁਰ ਕੇ ਆਇਆ ਅਬੋਹਰ ਤੋਂ, ਤੇ ਅੱਜ ਤਾਂ ਸ਼ਰਧਾਂਜਲੀ ਦੇ ਕੇ ਤੇ ਖਤਮ, ਸੈਸ਼ਨ ਹੀ ਖਤਮ ਹੈ। ਜਿਹੜੀ ਲਿਸਟ ਆਫ ਬਿਜ਼ਨਸ ਮੈਂ ਸਵੇਰੇ ਵੇਖੀ, ਮੈਂ ਤਾਂ ਹੈਰਾਨ ਹੋ ਗਿਆ ਵੀ ਇੰਨੀ ਦੂਰ ਜਾ ਰਹੇ ਆ ਤੇ ਕੋਈ ਕਿਸੇ ਕਿਸੇ ਮੁੱਦੇ ਤੇ, ਲੈਂਡ ਪੂਲਿੰਗ ਦਾ ਮਸਲਾ ਹੈ, ਕਾਨੂੰਨੀ ਵਿਵਸਥਾ ਹੈ, ਖੇਤੀਬਾੜੀ ਦੇ ਮਾੜੇ ਹਾਲਾਤ ਹੈ, ਬੇਰੋਜ਼ਗਾਰੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਕਿੰਨੇ ਮੁੱਦੇ ਹੈ, ਕਿਸੇ ਮੁੱਦੇ ਤੇ ਚਰਚਾ ਕਰ ਲੈਂਦੇ ਜਿਹੜਾ ਤੁਹਾਨੂੰ ਠੀਕ ਲੱਗਦਾ, ਚਰਚਾ ਤਾਂ ਕਰਦੇ। ਵਿਧਾਨ ਸਭਾ ਬਣੀ ਇਸ ਕਰਕੇ ਚਰਚਾ ਵਾਸਤੇ, ਬਟ ਹੁਣ ਸਾਰਾ ਅੱਜ ਤੱਕ ਕੋਈ ਕੋਈ ਬਿਜ਼ਨਸ ਨਹੀਂ ਹੋਣਾ ਅੱਜ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਹਿੰਦੇ ਪੰਜਾਬ ਇਸ ਵੇਲੇ ਖੌਫ ਦੇ ਵਿੱਚ ਹੈ ਔਰ ਸਰਕਾਰ ਦੇ ਸਪੈਸ਼ਲ ਸੈਸ਼ਨ ਤੇ ਸਵਾਲ ਖੜੇ ਕੀਤੇ। ਡੇਲੀ ਪੋਸਟ ਦੇਖ ਰਹੇ ਹੋ ਤੁਸੀਂ, ਅਬੋਹਰ ਤੋਂ ਵਿਧਾਇਕ ਸੰਦੀਪ ਜਾਖੜ ਨੇ ਗੱਲਬਾਤ ਕਰਦੇ ਆ। ਜਾਖੜ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀ ਘਟਨਾ ਅਬੋਹਰ ਦੇ ਵਿੱਚ ਕਾਰੋਬਾਰੀ ਦੇ ਨਾਲ ਹੋਈ ਆ, ਇਸ ਤੇ ਕਿੰਨੇ ਕਾਨੂੰਨੀ ਸਵਾਲ ਖੜੇ ਹੋ ਜਾਂਦੇ ਨੇ?
ਨਹੀਂ, ਦੇਖੋ, ਕਾਨੂੰਨੀ ਸਵਾਲ ਤਾਂ ਖੜੇ ਹੁੰਦੇ ਹੀ ਹੁੰਦੇ, ਲੇਕਿਨ ਇੱਕ ਖੌਫ ਦਾ ਮਾਹੌਲ ਹੈ ਅੱਜ ਦੇ ਦਿਨ ਪੰਜਾਬ ਦੇ ਵਿੱਚ, ਨਾ ਸਿਰਫ ਅਬੋਹਰ ਦੇ ਵਿੱਚ, ਪੰਜਾਬ ਦੇ ਵਿੱਚ। ਪਰਸੋਂ ਜਦੋਂ ਆ ਘਟਨਾ ਘਟਨਾ ਵਾਪਰਦੀ ਹੈ, ਜਿਹੜੀ ਖੌਫਨਾਕ ਘਟਨਾ ਵਾਪਰਦੀ ਹੈ, ਜਦੋਂ ਅਸੀਂ ਉੱਥੇ ਦਾਗ ਤੇ ਗਏ ਤੇ ਹਰ ਵਿਅਕਤੀ ਦੇ ਜ਼ਬਾਨ ਦੇ ਉੱਤੇ ਆਹੀ ਸੀਗਾ ਵੀ ਹੋ ਸਕਦਾ ਕੱਲ ਨੂੰ ਮੈਨੂੰ ਕੋਈ ਟੈਲੀਫੋਨ ਆ ਜੇ, ਹੋ ਸਕਦਾ ਕੋਈ ਮੇਰੇ ਕੋਲੇ ਆ ਜੇ। ਸੋ ਆ ਇੱਕ ਡੈਫੀਨਿਟਲੀ ਪੁਲਿਸ ਦਾ, ਇੰਟੈਲੀਜੈਂਸ ਦਾ ਫੇਲੀਅਰ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਸਰਕਾਰ ਕੀ ਕਰ ਰਹੀ ਤੇ ਰੋਜ਼ ਵਾਰਦਾਤ ਹੋ ਰਹੀ ਹੈ। ਪੰਜਾਬ ਦਾ ਮਾਹੌਲ ਤੁਸੀਂ ਦੇਖੋ, ਚਾਰ ਦਿਨ ਪਹਿਲੇ, I think ਤਿੰਨ ਦਿਨ ਪਹਿਲੇ, ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਆਂਦੇ ਲੁਧਿਆਣੇ, ਉੱਥੇ ਮੀਟਿੰਗ ਕਰਦੇ ਆ, ਵਪਾਰੀਆਂ ਨਾਲ ਮੀਟਿੰਗ ਕਰਦੇ ਆ ਤੇ ਵਪਾਰੀ ਵੱਡੇ ਪੱਧਰ ਤੇ ਉਹਨਾਂ ਦਾ ਸਵਾਗਤ ਕਰਦੇ ਆ ਤੇ ਪੰਦਰਾਂ ਹਜ਼ਾਰ ਕਰੋੜ ਦੀ ਕਮਿਟਮੈਂਟ ਲੈ ਕੇ ਜਾਂਦੇ ਉਹ ਵੀ ਅਸੀਂ ਆ ਕੇ ਉੱਥੇ ਇਨਵੈਸਟ ਕਰਾਂਗੇ। ਪੰਜਾਬ ਦੇ ਵਪਾਰੀ ਪੰਜਾਬ ਦੇ ਵਪਾਰੀ ਕੁਝ ਦਿਨ ਪਹਿਲੇ, ਕੁਝ ਸਾਲ ਇੱਕ ਪਹਿਲੇ ਉੱਤਰ ਪ੍ਰਦੇਸ਼ ਵੀ ਗਏ ਸੀ। ਹੌਲੀ ਹੌਲੀ ਵਪਾਰੀ ਬਾਹਰ ਕਿਉਂ ਜਾ ਰਿਹਾ ਪੰਜਾਬ ਤੋਂ? ਕਿਉਂਕਿ ਬੇਸਿਕ ਜਿਹੜੀ ਹੈ ਨੀਡ ਹੈ ਸੇਫਟੀ। ਤੇ ਤੁਹਾਨੂੰ ਯਾਦ ਹੋਣਾ, ਐਟਲੀਸਟ ਮੈਨੂੰ ਤਾਂ ਯਾਦ ਹੈ, ਜਦੋਂ ਅਸੀਂ ਜਵਾਕ ਸੀਗੇ, ਗੈਂਗਸਟਰ ਵਰਡ ਸ਼ਬਦ ਅਸੀਂ ਪੰਜਾਬ 'ਚ ਸੁਣਿਆ ਹੀ ਨਹੀਂ ਸੀ, ਪਤਾ ਨਹੀਂ ਸੀ। ਜਦੋਂ ਗੈਂਗਸਟਰ ਸੁਣਦੇ ਸੀ ਨਾ, ਕੋਈ ਹੋਰ ਸੂਬਿਆਂ ਦਾ ਧਿਆਨ 'ਚ ਆਉਂਦਾ ਸੀ ਵੀ ਉੱਥੇ ਗੈਂਗਸਟਰ ਹੁੰਦੇ, ਗੈਂਗਸਟਰ ਨਾਂ ਦੀ ਚੀਜ਼ ਹੁੰਦੀ ਹੈ ਉੱਥੇ। ਤੇ ਅੱਜ ਉਹ ਸੂਬਿਆਂ 'ਚ ਆਪਣੇ ਵਪਾਰੀ ਜਾ ਰਹੇ, ਤੇ ਸੋਚਣ ਵਾਲੀ ਗੱਲ ਹੈ।
ਅੱਛਾ, ਰਾਜਾ ਵੜਿੰਗ ਦੇ ਬਿਆਨ ਦੇ ਨਾਲ ਤਵੱਕੋ ਰੱਖਦੇ ਹੋ? ਕਹਿੰਦੇ ਮੈਂ ਹੁਣ ਸੈਰ ਕਰਨ ਦੇ ਰਸਤੇ ਬਦਲਤੇ, ਦਹਿਸ਼ਤ ਦਾ ਮਾਹੌਲ ਹੈ, ਕੀ ਪਤਾ ਕੋਈ ਸਾਨੂੰ ਹੀ ਨਾ ਮਾਰ
ਨਹੀਂ ਨਹੀਂ, ਦੇਖੋ, ਹਰ ਵਿਅਕਤੀ, ਰਾਜਾ ਵੜਿੰਗ ਛੱਡੋ, ਹਰ ਵਿਅਕਤੀ ਦੇ ਮਤਲਬ ਆ ਸਵਾਲ ਹੈ ਮਨ ਦੇ ਵਿੱਚ ਹੈ ਵੀ ਜਦੋਂ ਦਿਨ ਦਹਾੜੇ ਕਿਸੇ ਨੂੰ ਵੀ, ਮਤਲਬ ਰੋਜ਼ ਦੇਖ ਰਹੇ ਹੋ ਤੁਸੀਂ, ਸਾਡੇ Sanjay Verma ਜੀ ਨਾਲ ਜਿਹੜਾ ਹੋਇਆ, ਉਸ ਤੋਂ ਦੋ ਦਿਨ ਤਿੰਨ ਦਿਨ ਪਹਿਲੇ ਮੋਗੇ ਡਾਕਟਰ ਸਾਹਿਬ ਸੀਗੇ, ਉਹਨਾਂ ਦਾ ਨਾਂ ਇੱਕ ਹਾਂ, Tania ਜੀ ਦੇ ਫਾਦਰ ਡਾਕਟਰ ਸਾਹਿਬ, ਉਹ ਜਾ ਕੇ ਸਰੇਆਮ ਉਹਨਾਂ ਨੂੰ ਗੋਲੀਆਂ ਮਾਰਤੀ।
Tania ਦੇ ਫਾਦਰ।
ਚਲੋ ਰੱਬ ਦੀ ਮਿਹਰ ਸੀ, ਬਚਤ ਹੋ ਗਈ, ਬਟ ਸਟਿਲ ਕ੍ਰਿਟੀਕਲ ਕੰਡੀਸ਼ਨ 'ਚ ਹੈ। ਤੇ ਰੋਜ਼ ਇਸ ਟਾਈਪ ਦੀ ਵਾਰਦਾਤ ਹੋ ਰਹੀ ਹੈ। ਸੋ ਨਹੀਂ, ਮੁੱਦਾ ਕੋਈ ਮੌਕਾ ਦੇਣਗੇ।
ਮੁੱਦਾ ਚੱਕੋਗੇ?
ਅੱਜ ਵਿਸ਼ੇਸ਼ ਸੈਸ਼ਨ ਨਾ ਦੇਤਾ, ਮੈਂ ਤਿੰਨ ਸੌ ਕਿਲੋਮੀਟਰ ਤੁਰ ਕੇ ਆਇਆ ਅਬੋਹਰ ਤੋਂ, ਤੇ ਅੱਜ ਤਾਂ ਸ਼ਰਧਾਂਜਲੀ ਦੇ ਕੇ ਤੇ ਖਤਮ, ਸੈਸ਼ਨ ਹੀ ਖਤਮ ਹੈ। ਜਿਹੜੀ ਲਿਸਟ ਆਫ ਬਿਜ਼ਨਸ ਮੈਂ ਸਵੇਰੇ ਵੇਖੀ, ਮੈਂ ਤਾਂ ਹੈਰਾਨ ਹੋ ਗਿਆ ਵੀ ਇੰਨੀ ਦੂਰ ਜਾ ਰਹੇ ਆ ਤੇ ਕੋਈ ਕਿਸੇ ਕਿਸੇ ਮੁੱਦੇ ਤੇ, ਲੈਂਡ ਪੂਲਿੰਗ ਦਾ ਮਸਲਾ ਹੈ, ਕਾਨੂੰਨੀ ਵਿਵਸਥਾ ਹੈ, ਖੇਤੀਬਾੜੀ ਦੇ ਮਾੜੇ ਹਾਲਾਤ ਹੈ, ਬੇਰੋਜ਼ਗਾਰੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਕਿੰਨੇ ਮੁੱਦੇ ਹੈ, ਕਿਸੇ ਮੁੱਦੇ ਤੇ ਚਰਚਾ ਕਰ ਲੈਂਦੇ ਜਿਹੜਾ ਤੁਹਾਨੂੰ ਠੀਕ ਲੱਗਦਾ, ਚਰਚਾ ਤਾਂ ਕਰਦੇ। ਵਿਧਾਨ ਸਭਾ ਬਣੀ ਇਸ ਕਰਕੇ ਚਰਚਾ ਵਾਸਤੇ, ਬਟ ਹੁਣ ਸਾਰਾ ਅੱਜ ਤੱਕ ਕੋਈ ਕੋਈ ਬਿਜ਼ਨਸ ਨਹੀਂ ਹੋਣਾ ਅੱਜ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਹਿੰਦੇ ਪੰਜਾਬ ਇਸ ਵੇਲੇ ਖੌਫ ਦੇ ਵਿੱਚ ਹੈ ਔਰ ਸਰਕਾਰ ਦੇ ਸਪੈਸ਼ਲ ਸੈਸ਼ਨ ਤੇ ਸਵਾਲ ਖੜੇ ਕੀਤੇ।